ਮੈਂ ਮੁਨੀਸ਼ ਸੋਨੀ, ਸਾਬਕਾ ਚੈਅਰਮੈਨ ਮਾਰਕੀਟ ਕਮੇਟੀ ਸੁਨਾਮ। ਮੈਂ ਅਮਨ ਅਰੋੜਾ ਜੀ ਦੇ, ਜੋ ਸਾਡੇ ਆਮ ਆਦਮੀ ਪਾਰਟੀ ਦੇ ਸੂਬੇ ਦੇ ਪ੍ਰਧਾਨ ਬਣੇ ਨੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਲੱਖ ਲੱਖ ਮੁਬਾਰਕਬਾਦ ਦਿੰਦਾ ਅਤੇ ਉਮੀਦ ਕਰਦਾ ਕਿ ਅਮਨ ਜੀ ਪਹਿਲਾਂ ਵੀ ਸਾਡੇ ਹਲਕੇ ਵਾਸਤੇ ਬਹੁਤ ਵੱਡੇ ਪ੍ਰੋਜੈਕਟ ਲੈ ਕੇ ਆ ਰਹੇ ਨੇ। ਖਾਸ ਤੌਰ ਮੇਰੇ ਵਾਰਡ ਦੇ ਜਿੰਨੇ ਉਹਨਾਂ ਨੂੰ ਕੰਮ ਕਿਹਾ ਸੀ, ਉਹ ਉਹਨਾਂ ਨੇ ਨੇਪਰੇ ਚਾੜ੍ਹੇ ਨੇ। ਜਿੱਥੇ ਅਸੀਂ MC ਉਮੀਦ ਕਰਦੇ ਹਾਂ, ਉੱਥੇ ਸਾਰਾ ਸ਼ਹਿਰ ਵੀ ਉਮੀਦ ਕਰਦਾ ਹੈ ਅਮਨ ਜੀ ਤੋਂ, ਕਿਉਂਕਿ ਉਮੀਦਾਂ ਉਹਨਾਂ ਤੋਂ ਹੁੰਦੀਆਂ ਨੇ ਜੋ ਇਹ ਵੱਡੇ ਪ੍ਰੋਜੈਕਟ ਲਿਆਉਣ ਦੇ ਕਾਬਲ ਹੋਣ। ਅਮਨ ਜੀ ਨੂੰ ਸਾਰਾ ਸ਼ਹਿਰ ਭਲੀ ਭਾਂਤੀ ਜਾਣਦਾ ਹੈ। ਅਮਨ ਜੀ ਪੂਰੇ ਸਾਡੇ ਕਾਬਲ ਲੀਡਰ ਨੇ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸੁਨਾਮ ਹਲਕੇ ਦੀ, ਸ਼ਹੀਦ ਊਧਮ ਸਿੰਘ ਦੀ ਧਰਤੀ ਦੀ ਨੁਹਾਰ ਬਦਲਣ ਦੇ ਵਿੱਚ ਅਮਨ ਅਰੋੜਾ ਜੀ ਦਾ ਬਹੁਤ ਵੱਡਾ ਹੱਥ ਹੋਊਗਾ। ਤੇ ਜਿੱਥੇ ਪੂਰੇ ਸੂਬੇ ਦੇ ਵਿੱਚ ਅਮਨ ਜੀ ਦੀ ਵਾਹ ਵਾਹ ਹੋਈ ਪਈ ਹੈ ਜਾਂ ਲਹਿਰ ਹੈ ਆਮ ਆਦਮੀ ਪਾਰਟੀ ਦੇ ਵਿੱਚ, ਉੱਥੇ ਸਾਡੇ ਸੁਨਾਮ ਦੇ ਲੋਕਾਂ ਨੂੰ ਵੀ ਬਹੁਤ ਖੁਸ਼ੀ ਹੈ। ਇੱਕ ਵਾਰ ਫੇਰ ਮੈਂ ਅਮਨ ਅਰੋੜਾ ਜੀ ਨੂੰ, ਸਾਡੇ ਕੈਬਨਿਟ ਮਿਨਿਸਟਰ ਨੂੰ ਅਤੇ ਸੂਬਾ ਪ੍ਰਧਾਨ ਨੂੰ ਇਸ ਤੋਹਫੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।